ਸਮਾਣਾ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਨੂੰ, ਵਪਾਰੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ, ਉਸ ਨੂੰ ਲੈ ਕੇ ਚੇਅਰਮੈਨ ਮਾਰਕਿਟ ਕਮੇਟੀ ਸਮਾਣਾ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਮੰਡੀ ਦਾ ਦੌਰਾ ਕੀਤਾ ਜਾ ਰਿਹਾ ਹੈ। ਆੜ੍ਹਤੀ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਇਹ ਮੰਡੀ ਬੋਰਡ ਵੱਲੋਂ ਸਾਰੇ ਪ੍ਰਬੰਧ ਐਤਕੀ ਕਣਕ ਖਰੀਦ ਦੇ ਕੀਤੇ ਗਏ ਔਰ ਸਮਾਣਾ ਦਾਣਾ ਮੰਡੀ ਵਿੱਚ ਖੁਦ ਚੇਅਰਮੈਨ ਮਾਰਕਿਟ ਕਮੇਟੀ ਸਮਾਣਾ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਆੜ੍ਹਤੀ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਮੰਡੀ ਕੋਈ ਤਕਲੀਫ ਤੋਂ ਨਹੀਂ ਹੈ, ਟਰਾਂਸਪੋਰਟ ਦੀ ਦਿੱਕਤ ਥੀ, 100 ਟਰੱਕ ਇੱਥੇ ਅਲਾਟ ਹੋ ਜਾਣੇ ਹੈ ਔਰ ਮੰਡੀ ਵਿੱਚ ਜਿਹੜੀ ਵੀ ਕਣਕ ਪਈ ਹੈ, ਉਹ ਜਲਦੀ ਉਸਕਾ ਉਠਾਨ ਹੋ ਜਾਣਾ ਹੈ। ਕਿਸੇ ਤਰ੍ਹਾਂ ਕੀ ਪਰੇਸ਼ਾਨੀ ਕਿਸੇ ਨੂੰ ਨਾ ਆਵੇ, ਨਾ ਕਿਸਾਨ ਨੂੰ, ਨਾ ਮਜ਼ਦੂਰ ਨੂੰ, ਨਾ ਵਪਾਰੀ ਨੂੰ। ਇਸ ਦੇ ਲਈ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਪੁੱਛਦੇ ਅਸੀਂ ਵੀ ਗੱਲਬਾਤ ਕਰਦੇ ਹਾਂ ਵੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ। ਪ੍ਰਧਾਨ ਜੀ ਖੜੇ ਇੱਥੇ।
ਸਾਨੂੰ ਮੰਡੀ ਦੇ ਵਿੱਚ ਥੋੜੀ ਵਾਲੀ ਜਗ੍ਹਾ ਦੀ ਕਮਜ਼ੋਰੀ ਤੀ, ਉਹ ਅਸੀਂ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ ਸਬ ਯਾਰਡ ਹੱਲ ਕਰਾ ਲਏ, ਉਹ ਸਾਡੀ ਸਮੱਸਿਆ ਹੱਲ ਹੋ ਗਈ। ਬਾਕੀ ਬਾਰਦਾਨੇ ਦੀ ਲਿਫਟਿੰਗ ਦੀ ਕੋਈ ਸਮੱਸਿਆ ਨਹੀਂ।
ਸਭ ਕੁਝ ਠੀਕ ਹੈ।
ਸਭ ਕੁਝ ਠੀਕ ਹੈ, ਜਗ੍ਹਾ ਦੀ ਕਮੀ ਹੈ। ਮਾਰਕੀਟ ਕਮੇਟੀ ਦੇ ਮੁਤਾਬਕ 1 ਲੱਖ ਕੱਟੇ ਨੂੰ 7 ਏਕੜ ਦੀ ਲੋੜ ਹੈ। ਸਾਡੀ ਮੰਡੀ 19 ਏਕੜ ਦੇ ਵਿੱਚ ਫੜਨੇ ਔਨ ਰਿਕਾਰਡ ਹੈ, ਜਦ ਕਿ 14 ਲੱਖ ਕੱਟਾ ਆਂਦਾ ਹੈ। ਸਾਨੂੰ 100 ਏਕੜ ਦੇ ਕਰੀਬ ਜਗ੍ਹਾ ਦੀ ਲੋੜ ਹੈ ਫੜਾਂ ਦੀ। ਇਹਨਾਂ ਦੇ ਸਰਵੇ ਦੇ ਮੁਤਾਬਕ ਮਾਰਕੀਟ ਕਮੇਟੀ ਦੇ 19 ਏਕੜ ਦੇ ਵਿੱਚ 12 ਲੱਖ ਕੱਟਾ ਪਿਛਲੇ ਸਾਲ ਆਇਆ।
ਕਿਸ ਤਰ੍ਹਾਂ ਵਧਾ ਰਹੇ हैं ਫਿਰ ਥਾਂ?
ਇਹ ਹੁਣ ਸਬ ਯਾਰਡ ਸ਼ੈਲਰ ਅਸੀਂ ਉਹਨਾਂ ਵਾਸਤੇ ਕਿਹਾ ਹੈ ਵੀ ਬਾਹਰਲੇ ਪਲਾਟਾਂ ਵਿੱਚ ਤੇ ਸ਼ੈਲਰਾਂ ਵਿੱਚ ਮਾਲ ਗਿਰਨਾ ਚਾਹੀਦਾ ਹੈ। ਮੰਤਰੀ ਜੀ ਨੇ ਸਾਨੂੰ ਆਸ਼ਵਾਸਨ ਦਿਆ ਵੀ ਤੁਸੀਂ ਮਾਲ ਗੇਰ ਲਓ, ਅਸੀਂ ਜ਼ਿੰਮੇਵਾਰ ਹਾਂ।
ਤੇ ਮੰਤਰੀ ਸਾਹਿਬ ਨੇ ਡੀਸੀ ਸਾਹਿਬ ਨਾਲ ਵੀ, ਉੱਪਰ ਜੇਐਮ ਸਾਹਿਬ ਨਾਲ, ਸਾਰਿਆਂ ਨਾਲ ਗੱਲਬਾਤ ਕੀਤੀ ਹੈ ਤੇ ਉਹਦਾ ਸਬ ਯਾਰਡਾਂ ਦਾ ਜਿਹੜਾ ਅੱਜ ਸ਼ਾਮ ਤੱਕ ਹੋ ਕੇ ਮੁਕੰਮਲ ਆ ਜਾਣਗੇ, ਕਿਉਂਕਿ ਹਾਂ ਦਿੱਕਤ ਹੈ ਸਾਡੀ ਜਗ੍ਹਾ ਘੱਟ ਹੋਣ ਕਰਕੇ। ਸਾਨੂੰ ਇਹ ਮੰਡੀ ਦੇ ਥੋੜਾ ਜਿਹਾ ਜੇ 10 ਕਿੱਲੇ ਹੋਈ ਹੋਰ ਸਾਨੂੰ ਮਿਲ ਜਾਣ ਸਾਡੇ ਪੰਜਾਬ ਮੰਡੀ ਬੋਰਡ ਵੱਲੋਂ।
ਇੱਧਰ ਪਿੱਛੇ ਕੋਸ਼ਿਸ਼ ਕਰੋਗੇ?
ਹਾਂਜੀ, ਅਸੀਂ ਦੇਖੋ ਪਹਿਲਾਂ ਵੀ ਕੋਸ਼ਿਸ਼ ਕੀਤੀ ਤੀ, ਜਿਹੜੇ 10 ਕਿੱਲੇ ਨਾਲ ਲੱਗਦੇ ਨੇ ਵਕਫ ਬੋਰਡ ਵਾਲੇ ਵੀ ਉਹ ਸਾਨੂੰ ਮਿਲ ਜਾਣ। ਅਸੀਂ ਹੁਣ ਵੀ ਕੋਸ਼ਿਸ਼ ਕਰਾਂਗੇ ਵੀ ਅਗਲਾ ਜੀਰੀ ਵਾਲੇ ਸੀਜ਼ਨ ਤੱਕ ਇਹ ਸਾਡੇ ਹਵਾਲੇ ਸਰਕਾਰ ਕਰ ਦੇਵੇ, ਲੈ ਕੇ ਦੇ ਦੇਵੇ ਸਾਨੂੰ, ਉਹਨਾਂ ਨੂੰ ਕਿਤੇ ਹੋਰ ਜਗ੍ਹਾ ਇਹਦੀ ਲੈ ਕੇ ਦੇ ਦੇਣ। ਚਲੋ, ਕਿਉਂਕਿ ਸਰਕਾਰ ਮਜ਼ਬੂਤ ਹੈ ਸਾਡੀ। 100 ਜਿਹੜਾ ਟਰੱਕ ਹੈ ਅਸੀਂ ਅੱਜ ਕਟਾ ਦਾਂਗੇ। ਮੰਡੀ ਦੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਊਗੀ।
ਸਮੱਸਿਆ ਜਿਹੜੀ ਹੈ ਲੇਬਰ ਦੀ ਥੋੜੀ ਜਿਹੀ ਹੈ, ਜਿਹੜੇ ਪ੍ਰਵਾਸੀ ਲੇਬਰ ਹੈ ਉਹ ਘੱਟ ਆਈ ਹੈ, ਬਾਕੀ ਕੋਈ ਸਮੱਸਿਆ ਨਹੀਂ। ਵਧੀਆ ਕੰਮ ਚੱਲ ਰਿਹਾ, ਕਣਕ ਦੀ ਕੁਆਲਿਟੀ ਵੀ ਵਧੀਆ ਆ ਰਹੀ ਹੈ, ਠੀਕ ਹੈ, ਹਾਂ, ਝਾੜ ਵੀ ਵਧੀਆ ਹੈ।
ਠੀਕ ਹੈ।
ਤੇ ਮਾਲ ਭਰ ਵੀ ਠੀਕ ਹੈ, ਕੋਈ ਦਿੱਕਤ ਨਹੀਂ, ਬਹੁਤ ਵਧੀਆ ਕੰਮ ਚੱਲ ਪੇਮੈਂਟ ਵੀ ਸ਼ੁਰੂ ਹੋ ਗਈ ਤਕਰੀਬਨ।
ਬੋਲੀ ਵਗੈਰਾ ਪੇਮੈਂਟ ਵੀ ਸ਼ੁਰੂ ਹੋ ਗਈ? ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.